ਆਪਾਂ ਚੌਂਕੜੀ ਕਿਵੇਂ ਮਾਰ ਸਕਦੇ ਹਾਂ ਅਗਰ ਆਪਣੇ ਗੋਡਿਆਂ 'ਚ ਦਰਦ ਹੈ? ਕੱਲ ਆਪਾਂ ਇੱਕ ਵੀਡੀਓ ਅਪਲੋਡ ਕੀਤਾ, ਲੰਮੇ ਸਮੇਂ ਲਈ ਚੌਂਕੜੀ ਮਾਰ ਕੇ ਆਪਾਂ ਕਿਵੇਂ ਬੈਠ ਸਕਦੇ ਹਾਂ। ਸਭ ਤੋਂ ਜ਼ਿਆਦਾ ਸਵਾਲ ਪੁੱਛਿਆ ਗਿਆ ਵੀ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈ, ਉਹ ਚੌਂਕੜੀ ਕਿਵੇਂ ਮਾਰਨਗੇ, ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈ, ਉਹ ਕਸਰਤ ਕਿਵੇਂ ਕਰਨਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਅਗਰ ਤੁਹਾਡੇ ਗੋਡਿਆਂ 'ਚ ਦਰਦ ਹੈ ਔਰ ਤੁਸੀਂ ਚੌਂਕੜੀ ਮਾਰ ਕੇ ਬੈਠਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਸਤਿ ਸ੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਗੱਲ, ਆਪਾਂ ਨੂੰ ਮਾਸਪੇਸ਼ੀਆਂ ਨੂੰ ਹਲਕਾ ਜਿਹਾ ਖਿੱਚਣਾ ਪਏਗਾ। ਉਹ ਖਿੱਚਣ ਲਈ ਕਿਹੜੀਆਂ ਕਸਰਤਾਂ ਨੇ, ਆਓ ਤੁਹਾਨੂੰ ਦੱਸੀਏ। ਸਭ ਤੋਂ ਪਹਿਲੀ ਗੱਲ ਆਪਾਂ ਕੀ ਕਰਾਂਗੇ, ਇੱਕ ਚਾਦਰ ਲੈ ਲਈਏ ਜਾਂ ਆਪਾਂ ਤੌਲੀਆ ਲੈ ਲਾਂਗੇ ਔਰ ਆਪਾਂ ਇਸ ਤਰ੍ਹਾਂ ਪੈਰ ਰੱਖਾਂਗੇ, ਚਾਦਰ ਇਦਾਂ ਥੱਲੇ ਵਿਛਾ ਲੈਣੀ ਹੈ ਔਰ ਸਭ ਤੋਂ ਪਹਿਲਾਂ ਆਪਾਂ ਕਾਫ ਸਟ੍ਰੈਚ, ਪਿੰਜਣੀ ਦੇ ਮਸਲ ਨੂੰ ਸਟ੍ਰੈਚ ਕਰਾਂਗੇ, ਜ਼ੋਰ ਦੀ ਖਿੱਚਾਂਗੇ। ਇਸ ਜਗ੍ਹਾ ਤੇ ਇੱਥੇ ਸਟ੍ਰੈਚ ਪਏਗਾ, ਤੁਸੀਂ ਦੇਖੋ ਧਿਆਨ ਨਾਲ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇਸ ਨੂੰ ਜ਼ੋਰ ਦੀ ਖਿੱਚ ਦਾਂਗੇ, 15 ਸੈਕਿੰਡ ਹੋਲਡ ਕਰਾਂਗੇ, ਫਿਰ ਆਪਾਂ ਛੱਡ ਦਾਂਗੇ। ਇਹ ਹੋ ਗਈ ਪਹਿਲੀ ਕਸਰਤ, ਕਾਫ ਸਟ੍ਰੈਚ। ਦੂਜੀ ਕਸਰਤ ਕੀ ਹੋਏਗੀ? ਆਪਾਂ ਸਿੱਧੇ ਪੈ ਜਾਣਾ ਔਰ ਆਪਾਂ ਇਹ ਕੱਪੜਾ ਇੱਥੇ ਫਸਾ ਲਾਂਗੇ ਪਿਛਲੇ ਪਾਸੇ ਪੈਰ ਦੇ ਔਰ ਆਪਾਂ ਹੈਮਸਟ੍ਰਿੰਗ ਨੂੰ, ਆਪਣੇ ਪੱਟ ਦੇ ਪਿਛਲੇ ਪਾਸੇ ਵਾਲੇ ਜਿਹੜੇ ਮਸਲਸ ਨੇ, ਉਹਨਾਂ ਨੂੰ ਆਪਾਂ ਤੁਹਾਨੂੰ ਸਟ੍ਰੈਚ ਕਰਕੇ ਦਿਖਾਵਾਂਗੇ। ਇਦਾਂ ਲੱਤ ਉੱਪਰ ਚੱਕ ਦੇਣੀ ਆ ਆਪਾਂ ਜ਼ੋਰ ਦੀ, ਜਿੰਨਾ ਖਿੱਚਾਂਗੇ ਪੈਰ ਨੂੰ ਅੰਦਰ ਮੋੜ ਕੇ ਰੱਖਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ 15 ਸੈਕਿੰਡ ਹੋਲਡ, ਫਿਰ ਆਪਾਂ ਰਿਲੈਕਸ ਕਰ ਦਾਂਗੇ। ਫਿਰ ਆਪਾਂ ਉੱਪਰ ਚੱਕਾਂਗੇ, 15 ਸੈਕਿੰਡ ਹੋਲਡ, ਫਿਰ ਆਪਾਂ ਰਿਲੈਕਸ ਕਰ ਦਾਂਗੇ। ਇਸ ਦੇ ਤੁਸੀਂ ਗਿਣ ਕੇ 5 ਸੈੱਟ ਲਾਉਣੇ ਆ, ਪਹਿਲਾਂ ਵਾਲੀ ਦੇ ਵੀ 5 ਸੈੱਟ ਲਾਉਣੇ ਸੀ। ਉਦੋਂ ਅਗਲੀ ਗੱਲ ਆਪਾਂ ਹੁਣ ਦੱਸਣ ਲੱਗੇ ਆ ਤੁਹਾਨੂੰ ਤਰੀਕਾ। ਤੁਸੀਂ ਜਦੋਂ ਚੌਂਕੜੀ ਮਾਰ ਲਈ ਆ, ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਚੌਂਕੜੀ ਮਾਰ ਕੇ ਬੈਠਣਾ ਚਾਹੋਗੇ ਤਾਂ ਇੱਕ ਤੁਸੀਂ ਕੁਸ਼ਨ ਲੈ ਲੈਣਾ ਜਾਂ ਸਰਾਣਾ ਲੈ ਲੈਣਾ, ਉਹ ਤੁਸੀਂ ਪਿੱਛੇ ਰੱਖਣਾ, ਢੋਲ ਲਗਾ ਕੇ ਹਮੇਸ਼ਾ ਚੌਂਕੜੀ ਮਾਰਨੀ ਆ। ਤੁਸੀਂ ਜਦੋਂ ਚੌਂਕੜੀ ਮਾਰੋਗੇ, ਤੁਹਾਡੀ ਜਿਹੜੀ ਬੈਕ ਆ ਉਹ ਉੱਪਰ ਪਿੱਛੇ ਸਪੋਰਟ ਨਾਲ ਲੱਗ ਜਾਏਗੀ ਔਰ ਤੁਸੀਂ ਐਦਾਂ ਚੌਂਕੜੀ ਮਾਰ ਕੇ ਬੈਠ ਸਕਦੇ ਹੋ। ਇਸ ਦਾ ਵੀ ਇੱਕ ਕਾਰਨ ਹੈ, ਕਿਉਂਕਿ ਜਦੋਂ ਆਪਾਂ ਪਿੱਛੋਂ ਥੋੜ੍ਹਾ ਜਿਹਾ ਆਪਾਂ ਉੱਪਰ ਚੱਕ ਦਿੱਤਾ ਤਾਂ ਉਹਦੇ ਨਾਲ ਕੀ ਹੈ, ਜਿਹੜਾ ਗੋਡਿਆਂ ਤੇ ਪ੍ਰੈਸ਼ਰ ਹੈ ਉਹ ਘਟ ਜਾਏਗਾ। ਅਗਰ ਆਪਾਂ ਨਾਰਮਲ ਚੌਂਕੜੀ ਐਦਾਂ ਮਾਰਦੇ ਹਾਂ, ਗੋਡੇ ਬਿਲਕੁਲ ਆਪਸ ਦੇ ਵਿੱਚ ਐਦਾਂ ਫਿਊਜ਼ ਹੋ ਜਾਂਦੇ ਨੇ ਔਰ ਜਦੋਂ ਆਪਾਂ ਪਿੱਛੇ ਸਰਾਣਾ ਰੱਖ ਕੇ ਆਪਾਂ ਚੌਂਕੜੀ ਮਾਰ ਕੇ ਬੈਠਾਂਗੇ ਤਾਂ ਆਪਣੇ ਮਸਲ ਰਿਲੈਕਸ ਹੋਣਗੇ। ਹਮੇਸ਼ਾ ਤੁਸੀਂ ਜਦੋਂ ਗੋਡੇ ਦਰਦ ਹੋਣ, ਪਿੱਛੇ ਸਰਾਣਾ ਜਾਂ ਕੁਸ਼ਨ ਰੱਖ ਕੇ ਚੌਂਕੜੀ ਮਾਰਨੀ ਔਰ ਪਿੱਛੇ ਤੁਸੀਂ ਦੀਵਾਰ ਦੇ ਨਾਲ ਏਦਾਂ ਢੋਲ ਲਾ ਕੇ ਬੈਠੋਗੇ। ਆਖਰੀ ਸਟ੍ਰੈਚ ਦੱਸਣ ਲੱਗੇ ਆ, ਉਹ ਕੀ ਹੈ, ਤੁਸੀਂ ਪੈਰ ਨੂੰ ਇਦਾਂ ਫੜ ਕੇ ਪਿੱਛੇ ਨੂੰ ਖਿੱਚ ਦੋਗੇ ਇਦਾਂ ਕਰਕੇ। ਇੱਥੇ ਆਪਾਂ 15 ਸੈਕਿੰਡ ਜਾਂ 10 ਸੈਕਿੰਡ ਹੋਲਡ ਕਰਾਂਗੇ, ਕੁਆਡਰੀਸੈਪ ਮਸਲ ਸਟ੍ਰੈਚ ਹੋਏਗਾ ਇਦਾਂ ਕਰਕੇ, then relax. 5 set ਇੱਧਰ, 5 ਸੈੱਟ ਇੱਧਰ, ਦੋਨੋਂ ਪਾਸੇ ਕਸਰਤਾਂ ਕਰਨੀਆਂ ਨੇ। ਤੁਸੀਂ ਦੇਖੋਗੇ ਤੁਸੀਂ ਗੋਡਿਆਂ ਦੇ ਦਰਦ ਦੇ ਨਾਲ ਨਾਲ ਵੀ ਤੁਸੀਂ ਚੌਂਕੜੀ ਮਾਰ ਕੇ ਲੰਮੇ ਸਮੇਂ ਲਈ ਬੈਠਣਾ ਤੁਸੀਂ ਸ਼ੁਰੂ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।